ਲੋਕਾਂ ਦੀ ਗੱਲ ਸੱਚੀ ਨਿਕਲੀ, ਜਨਤਾ ਦਾ ਸ਼ੱਕ ਸਹੀ ਨਿਕਲਿਆ। ਲੋਕ ਬਹੁਤ ਟਾਈਮ ਤੋਂ ਕਹਿੰਦੇ ਸੀ ਕਿ ਜੇਕਰ ਸਰਕਾਰ ਦੀ ਨੀਅਤ ਤੇ ਨੀਤੀ ਹੋਈ, ਜੇਕਰ ਪੁਲਿਸ ਦੀ ਨੀਤ ਹੋਵੇ, ਤਾਂ ਫਿਰ ਵੱਡੇ ਪੱਧਰ ਤੇ ਨਸ਼ੇ ਫੜੇ ਜਾ ਸਕਦੇ ਨੇ ਔਰ ਇਹ ਰੋਕੇ ਵੀ ਜਾ ਸਕਦੇ ਨੇ। ਪਰ ਸਰਕਾਰਾਂ ਤੇ ਪੁਲਿਸ ਇਹ ਕਹਿੰਦੀ ਰਹੀ ਕਿ ਇਹ ਵੱਡੀ ਸਮੱਸਿਆ ਹੈ, ਇਹ ਕਾਬੂ ਨਹੀਂ ਆਉਂਦੀ, ਪਤਾ ਨਹੀਂ ਕਿੱਥੋਂ ਕਿਵੇਂ ਨਸ਼ੇ ਵਾਲੇ ਲਿਆ ਕੇ ਕਿਵੇਂ ਕਰੀ ਜਾਂਦੇ ਨੇ, ਪਤਾ ਨਹੀਂ ਲੱਗਦਾ। ਪਰ ਪਿਛਲੇ ਟਾਈਮ ਤੋਂ ਜਦੋਂ ਦਾ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਹੋਈ ਆ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇਹਨਾਂ ਨੇ ਜਿਹੜੀ ਕੋਸ਼ਿਸ਼ ਸ਼ੁਰੂ ਕੀਤੀ ਆ, ਹੁਣ ਰੋਜ਼ਾਨਾ ਲਗਾਤਾਰ ਇੱਕ ਤੋਂ ਬਾਅਦ ਇੱਕ ਨਸ਼ੇ ਦੀਆਂ ਵੱਡੀਆਂ ਵੱਡੀਆਂ ਖੇਪਾਂ ਫੜੀਆਂ ਜਾ ਰਹੀਆਂ ਨੇ। ਹੁਣ ਇਹ ਜਿਹੜਾ ਬਠਿੰਡੇ ਦੇ ਵਿੱਚ ਇੱਕ ਮਹਿਲਾ ਪੁਲਿਸ ਵਾਲੀ ਫੜੀ ਗਈ ਸੀ ਅਮਨਦੀਪ ਕੌਰ, ਉਹਦਾ ਮਾਮਲਾ ਅਜੇ ਚੱਲ ਰਿਹਾ, ਅਜੇ ਵਿੱਚ ਹੀ ਆ। ਉਸ ਤੋਂ ਬਾਅਦ ਰੋਜ਼ਾਨਾ ਹੀ ਇੱਕ ਤੋਂ ਬਾਅਦ ਇੱਕ ਨਸ਼ਾ ਤਸਕਰ ਜਿਹੜੇ ਨੇ ਫੜੇ ਜਾ ਰਹੇ ਨੇ। ਹੁਣ ਫਾਜ਼ਿਲਕਾ ਦੇ ਵਿੱਚੋਂ ਇੱਕ ਬਹੁਤ ਵੱਡਾ ਨਸ਼ਾ ਖੇਪ ਬਰਾਮਦ ਕੀਤੀ ਗਈ ਆ। ਦਸ ਕਰੋੜ ਰੁਪਏ ਦੀ ਹੈਰੋਇਨ ਪੁਲਿਸ ਦਾ ਦਾਅਵਾ ਕਿ ਅਸੀਂ ਫੜੀ ਆ, ਦੋ ਕਿਲੋ ਨਸ਼ਾ ਫੜਿਆ। ਔਰ ਇਹ ਫੜਿਆ ਕਿਵੇਂ ਆ? ਫਾਜ਼ਿਲਕਾ ਦੇ ਵਿੱਚ ਇੱਕ ਕੁੜੀ, ਇੱਕ ਉਹਦਾ ਪਤੀ ਤੇ ਇੱਕ ਜਿਹਨੂੰ ਉਹ ਦਿਓਰ ਕਹਿੰਦੀ ਆ, ਉਹ ਤਿੰਨੋਂ ਫੜੇ ਨੇ। ਔਰ ਦੱਸਿਆ ਇਹ ਜਾ ਰਿਹਾ ਪੁਲਿਸ ਵੱਲੋਂ ਵੀ ਇਹ ਪਾਕਿਸਤਾਨ ਤੋਂ ਸਿੱਧਾ ਨਸ਼ਾ ਇੱਧਰ ਲਿਆਉਂਦੇ ਸੀ, ਇਹਨਾਂ ਦੇ ਉਧਰ ਤਾਰ ਜੁੜੇ ਸੀ, ਸਪਲਾਈ ਕਰਵਾਉਂਦੇ ਸੀ ਤੇ ਫਿਰ ਇੱਥੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਗਾਲਣ ਦੇ ਲਈ, ਤਬਾਹ ਕਰਨ ਦੇ ਲਈ ਘਰ ਇੱਥੇ ਸਪਲਾਈ ਕਰਦੇ ਸੀਗੇ। ਤੇ ਜਦੋਂ ਇਹਨਾਂ ਨੇ ਹੁਣ ਨਸ਼ਾ ਲਿਆਉਣ ਦੇ ਲਈ ਗੰਢ ਧੁੱਪ ਕੀਤੀ ਤਾਂ ਫੋਨ ਟਰੇਸ ਵਗੈਰਾ ਕਰਕੇ ਪੁਲਿਸ ਨੇ ਕਿਸੇ ਤਰੀਕੇ ਨਾਲ ਇਹ ਪੂਰਾ ਪਤਾ ਲਾ ਲਿਆ ਤੇ ਜਦੋਂ ਉਹ ਨਸ਼ੇ ਦੀ ਡਿਲੀਵਰੀ ਲੈਣ ਜਾ ਰਹੇ ਸੀ ਤਾਂ ਪੁਲਿਸ ਨੇ ਦਬੋਚ ਲਿਆ ਤੇ ਫਿਰ ਦਸ ਕਰੋੜ ਰੁਪਏ ਦਾ ਹੈਰੋਇਨ, ਜਿਹਨੂੰ ਚਿੱਟਾ ਵੀ ਕਹਿ ਦਿੰਦੇ ਨੇ, ਦਸ ਕਰੋੜ ਦਾ ਨਸ਼ਾ ਇਹਨਾਂ ਤੋਂ ਫੜਿਆ ਗਿਆ। ਹੁਣ ਵੱਡਾ ਸਵਾਲ ਮਿੱਤਰੋ ਇਹ ਆ ਵੀ ਦਸ ਕਰੋੜ ਦਾ ਦੋ ਕਿਲੋ ਉਹ ਚਿੱਟਾ ਕਿੰਨੇ ਹਜ਼ਾਰਾਂ ਘਰਾਂ ਦੇ ਵਿੱਚ ਸਪਲਾਈ ਕੀਤਾ ਜਾਣਾ ਸੀ, ਕਿੰਨੇ ਹਜ਼ਾਰਾਂ ਧੀਆਂ ਪੁੱਤ ਬਰਬਾਦ ਉਹਦੇ ਨਾਲ ਕੀਤੇ ਜਾਣੇ ਸੀ। ਪੁਲਿਸ ਨੇ ਕੀਤਾ ਤਾਂ ਚੰਗਾ ਹੈ, ਪਰ ਸਵਾਲ ਫਿਰ ਉੱਥੇ ਹੈ ਬਈ ਹੁਣ ਤੱਕ ਜੇ ਇਹ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਹੁਣ ਵੀ ਤਾਂ ਯੁੱਧ ਨਸ਼ਿਆਂ ਵਿਰੁੱਧ ਦਾ ਨਾਂ ਰੱਖ ਕੇ ਰੋਜ਼ ਫੜੀ ਜਾਂਦੇ ਹੋ, ਤੇ ਜੇ ਪਹਿਲਾਂ ਹੀ ਇਹ ਕੋਸ਼ਿਸ਼ਾਂ ਕਰਦੇ ਤਾਂ ਕੀ ਹੁਣ ਤੱਕ ਇਹ ਬਿਮਾਰੀ ਪੰਜਾਬ 'ਚੋਂ ਸਮਾਪਤ ਨਹੀਂ ਸੀ ਹੋ ਸਕਦੀ, ਖਤਮ ਨਹੀਂ ਸੀ ਹੋ ਸਕਦੀ? ਪਿਛਲੀਆਂ ਸਰਕਾਰਾਂ ਵੇਲੇ ਵੀ ਕੱਖ ਨਹੀਂ ਹੋਇਆ, ਹੁਣ ਵਾਲੀ ਸਰਕਾਰ ਬਣੀ ਨੂੰ ਲਗਭਗ ਤਿੰਨ ਸਾਲ ਤੋਂ ਵੱਧ ਟਾਈਮ ਟੱਪ ਚੁੱਕਾ ਹੈ ਤੇ ਇਹਨਾਂ ਨੇ ਵੀ ਡੱਡਾ ਇੱਕ ਨਹੀਂ ਗਾਹਿਆ ਸੀ। ਆ ਹੁਣ ਦਿੱਲੀ ਦੇ ਵਿੱਚ ਲੋਕਾਂ ਨੇ ਸਬਕ ਜਿਹਾ ਸਿਖਾਇਆ ਤੇ ਹੁਣ ਇਹਨਾਂ ਨੇ ਥੋੜੀ ਬਹੁਤ ਹਿਲਜੁਲ ਕੀਤੀ ਆ, ਵਰਨਾ ਹੋਣਾ ਹਾਣਾ ਹੁਣ ਇੱਥੇ ਵੀ ਕੁਝ ਨਹੀਂ ਸੀਗਾ। ਹੁਣ ਇਹ ਜਿਹੜੀ ਪੁਲਿਸ ਵਾਲੀ ਫੜੀ ਗਈ ਹੈ ਬਠਿੰਡਾ ਦੇ ਵਿੱਚ, ਉਸ ਤੋਂ ਬਾਅਦ ਉਹਦੀ ਅੱਜ ਤੱਕ ਉੱਗ ਸੁੱਗ ਨਹੀਂ ਲੱਗੀ।
ਮਤਲਬ ਵੀ ਪਤਾ ਹੀ ਨਹੀਂ ਲੱਗਾ ਵੀ ਉਹਨੇ ਪੁਲਿਸ ਦੀ ਪੁੱਛਗਿੱਛ ਦੇ ਵਿੱਚ ਕੀ ਦੱਸਿਆ, ਕੀ ਨਹੀਂ ਦੱਸਿਆ, ਕਿੱਥੇ ਉਹਦੇ ਤਾਰ ਜੁੜੇ ਸੀ, ਕਿੱਥੋਂ ਉਹ ਨਸ਼ਾ ਲੈਂਦੀ ਸੀ, ਕਿਹਨੂੰ ਸਪਲਾਈ ਕਰਦੀ ਸੀ। ਇਹਦਾ ਅੱਜ ਤੱਕ ਭੋਲ ਹੀ ਨਹੀਂ ਭੰਨਿਆ ਪੁਲਿਸ ਨੇ। ਹੁਣ ਇੱਕ ਸਵਾਲ ਹੋਰ ਵੀ ਹੈ ਵੀ ਕੀ ਇਹ ਜਿਹੜਾ ਨਸ਼ੇ ਵਾਲਾ ਕਾਰੋਬਾਰ ਹੈ, ਇਹ ਜਿਵੇਂ ਆ ਥੱਲੇ ਥੱਲੇ ਵਾਲੇ ਸਾਰੇ ਫੜੇ ਜਾ ਰਹੇ ਆ, ਕੀ ਇਹ ਇਹਨਾਂ ਲੋਕਾਂ ਹੇਠਲੇ ਹੇਠਲਿਆਂ ਦਾ ਹੀ ਚਲਾਇਆ ਹੋਇਆ? ਕਿ ਨਸ਼ੇ ਦਾ ਇੰਨਾ ਵੱਡਾ ਕਾਲਾ ਧੰਦਾ ਇਹ ਵੱਡੇ ਸਿਆਸਤਦਾਨਾਂ ਔਰ ਵੱਡੀ ਅਫਸਰਸ਼ਾਹੀ ਤੋਂ ਬਿਨਾਂ ਚੱਲ ਰਿਹਾ? ਇਹ ਸਵਾਲ ਸਭ ਤੋਂ ਅਹਿਮ ਹੈ, ਕਿਉਂਕਿ ਹੁਣ ਤੱਕ ਕੋਈ ਵੀ ਵੱਡਾ ਸਿਆਸਤਦਾਨ, ਕੋਈ ਵੀ ਵੱਡਾ ਨੇਤਾ, ਰਾਜਨੇਤਾ, ਪੁਲਿਸ ਅਫਸਰ ਜਾਂ ਸਿਵਲ ਅਫਸਰ ਇਹਦੇ 'ਚ ਕੋਈ ਵੀ ਨਹੀਂ ਫੜਿਆ ਗਿਆ। ਇਸੇ ਕਰਕੇ ਲੋਕ ਹੁਣ ਕਹਿ ਰਹੇ ਨੇ ਕਿ ਵੱਡੀਆਂ ਮੱਛੀਆਂ ਤੇ ਮਗਰਮੱਛ ਛੱਡੇ ਜਾ ਰਹੇ ਨੇ, ਆ ਜਿਹੜੇ ਨਿੱਕੇ ਨਿੱਕੇ ਪੂੰਗ ਨੇ ਉਹ ਫੜੇ ਜਾ ਰਹੇ ਨੇ। ਪਹਿਲਾਂ ਲੋਕ ਕਹਿੰਦੇ ਸੀ ਵੀ ਜਿਸ ਦਿਨ ਨੀਅਤ ਹੋਈ ਉਸ ਦਿਨ ਇਹ ਫੜਨਗੇ, ਉਸ ਦਿਨ ਫਿਰ ਬੜਾ ਕੁਝ ਪਤਾ ਲੱਗ ਜਾਏਗਾ, ਤੇ ਲੋਕਾਂ ਦੀ ਗੱਲ ਠੀਕ ਨਿਕਲੀ। ਅੱਗੇ ਕਿਤੇ ਮਹੀਨੇ 'ਚ ਇੱਕ ਅੱਧੀ ਥਾਂ ਤੋਂ ਇੱਕ ਅੱਧਾ ਫੜਿਆ, ਹੁਣ ਰੋਜ਼ਾਨਾ ਛਾਪੇ ਤੇ ਰੋਜ਼ਾਨਾ ਫੜਦੇ ਤੇ ਰੋਜ਼ਾਨਾ ਬੰਦੇ ਅੰਦਰ ਹੁੰਦੇ। ਲੋਕਾਂ ਦੀ ਗੱਲ ਪਹਿਲੀ ਵੀ ਠੀਕ ਨਿਕਲੀ, ਲੋਕਾਂ ਦੀ ਅੱਜ ਵਾਲੀ ਜਿਹੜੀ ਗੱਲ ਆ ਆਉਣ ਵਾਲੇ ਟਾਈਮ ਦੇ ਵਿੱਚ ਇਹ ਵੀ ਠੀਕ ਨਿਕਲੇਗੀ। ਹੁਣ ਦੂਜੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਅੱਜ ਪੰਜ ਜਿਹੜੇ ਪੀਸੀਐਸ ਅਫਸਰ ਨੇ ਉਹਨਾਂ ਦੇ ਤਬਾਦਲੇ ਕੀਤੇ ਗਏ ਨੇ, ਉਹਨਾਂ ਦੀ ਬਦਲੀ ਕੀਤੀ ਗਈ ਹੈ। ਪੁਲਿਸ ਦੇ ਵਿੱਚ ਜਿਹੜੇ ਅਫਸਰ ਸੀ ਉਹਨਾਂ ਦੀ ਬਦਲੀ ਕੀਤੀ ਗਈ ਹੈ। ਹੁਣ ਇਹ ਬਦਲੀ ਕਿਉਂ ਕੀਤੀ ਗਈ ਆ, ਉਹਨਾਂ ਦੇ ਮਹਿਕਮੇ ਕਿਉਂ ਬਦਲੇ ਆ, ਇਹ ਤਾਂ ਪੁਲਿਸ ਜਾਣਦੀ ਆ, ਡਿਪਾਰਟਮੈਂਟ ਜਾਣਦਾ, ਪਰ ਇਹ ਜਿਹੜੀ ਖਬਰ ਮੀਡੀਆ 'ਚ ਆਈ ਹੈ। ਦੂਜੇ ਪਾਸੇ ਜਿਹੜੀਆਂ ਛੇ ਅਧਿਆਪਕਾਵਾਂ ਜਿਹੜੀਆਂ ਲੁਧਿਆਣੇ 'ਚ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹਾਉਂਦੀਆਂ ਸੀ, ਇੱਕੋ ਸਕੂਲ ਦੀਆਂ ਛੇ ਟੀਚਰ ਸਸਪੈਂਡ ਕੀਤੀਆਂ ਗਈਆਂ, ਮੁਅੱਤਲ ਕੀਤੀਆਂ ਗਈਆਂ। ਕਿਉਂ ਕੀਤੀਆਂ ਗਈਆਂ? ਦੱਸਿਆ ਜਾ ਰਿਹਾ ਵੀ ਉਹਨਾਂ ਦੀ ਡਿਊਟੀ ਜਿਹੜੀ ਆ ਜਿਮਣੀ ਚੋਣ ਨਹੀਂ ਹੋਣੀ ਲੁਧਿਆਣੇ 'ਚ, ਵੈਸਟ ਲੁਧਿਆਣੇ ਦੇ ਵਿੱਚ, ਜਿੱਥੋਂ ਪਹਿਲਾਂ ਜਿਹੜੇ ਐਮਐਲਏ ਸੀਗੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਸਿਰ 'ਚ ਗੋਲੀ ਵੱਜ ਗਈ ਸੀ, ਮੰਦਭਾਗੀ ਘਟਨਾ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀਗੀ। ਉੱਥੇ ਜਿਮਣੀ ਚੋਣ ਹੋਣੀ ਹੈ ਤਾਂ ਵੋਟਾਂ ਬਣਾਉਣ ਕਟਾਉਣ ਦੀਆਂ ਲਿਸਟਾਂ ਦੇ ਉੱਪਰ ਉਹਨਾਂ ਦੀ ਡਿਊਟੀ ਸੀ, ਤੇ ਉਹ ਡਿਊਟੀ ਵੋਟਾਂ ਵਾਲੀ ਕਰਨ ਨਹੀਂ ਗਈਆਂ ਤਾਂ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ। ਹੁਣ ਸਵਾਲ ਇੱਥੇ ਵੱਡਾ ਖੜ ਗਿਆ। ਆਮ ਆਦਮੀ ਪਾਰਟੀ ਅੱਜ ਤੱਕ ਇਹ ਕਹਿੰਦੀ ਰਹੀ ਹੈ ਵੀ ਸਰਕਾਰੀ ਸਕੂਲਾਂ ਦੇ ਟੀਚਰ ਸਿਰਫ ਪੜ੍ਹਾਉਣ ਵਾਸਤੇ ਨਹੀਂ, ਉਹਨਾਂ ਤੋਂ ਗੈਰ ਵਿੱਦਿਅਕ ਕੰਮ, ਪੜ੍ਹਾਈ ਤੋਂ ਪਾਸੇ ਵਾਲੇ ਕੰਮ ਨਹੀਂ ਲਏ ਜਾਣਗੇ। ਆਮ ਆਦਮੀ ਪਾਰਟੀ ਬਹੁਤ ਵਾਰ ਇਹ ਗੱਲ ਕਹਿੰਦੀ ਰਹੀ ਹੈ। ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਟੀਚਰਾਂ ਤੋਂ ਕਿੰਨੇ ਤਰ੍ਹਾਂ ਦੇ ਗੈਰ ਵਿੱਦਿਅਕ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਲਏ ਜਾ ਰਹੇ ਨੇ।
ਇਸੇ ਕਰਕੇ ਹੀ ਲੋਕਾਂ ਨੇ ਥਾਂ ਥਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਐਮਐਲਏ, ਮੰਤਰੀ, ਵੱਡੇ ਨੇਤਾ ਘੇਰਨੇ ਸ਼ੁਰੂ ਕੀਤੇ ਹੋਏ ਨੇ। ਰੋਜ਼ ਕਿਤੇ ਨਾ ਕਿਤੇ ਕੋਈ ਘੇਰਿਆ ਜਾਂਦਾ। ਕੱਲ ਫਿਰੋਜ਼ਪੁਰ ਦੇ ਵਿੱਚ ਰਜਨੀਸ਼ ਦਹੀਆ ਨੂੰ ਜਿਹੜੇ ਐਮਐਲਏ ਆ, ਲੋਕਾਂ ਨੇ ਬੁਰੀ ਤਰ੍ਹਾਂ ਘੇਰਿਆ, ਸਵਾਲ ਪੁੱਛੇ ਨੇ। ਐਮਐਲਏ ਸਾਹਿਬ ਨੇ ਮਾਫੀ ਮੰਗੀ ਹੈ ਬਈ ਮੈਨੂੰ ਮਾਫ ਕਰ ਦਿਓ, ਤੇ ਐਮਐਲਏ ਸਾਹਿਬ ਮਾਫੀਆਂ ਮੰਗਦੇ ਰਹੇ ਨੇ। ਉਸ ਤੋਂ ਬਾਅਦ ਤਿੱਖੀ ਬਹਿਸ ਹੋਈ ਲੋਕਾਂ ਦੀ ਐਮਐਲਏ ਸਾਹਿਬ ਦੇ ਨਾਲ। ਐਮਐਲਏ ਸਾਹਿਬ ਨੇ ਕਿਹਾ ਕਿ ਮੈਂ ਦੇਰੀ ਨਾਲ ਤੁਹਾਡੇ ਕੋਲ ਆਇਆ, ਮੈਂ ਮਾਫੀ ਚਾਹੁੰਦਾ। ਲੋਕ ਕਹਿੰਦੇ ਇਹਨੂੰ ਛੱਡ, ਸਾਡੇ ਸਵਾਲਾਂ ਦੇ ਜਵਾਬ ਦੇ। ਉਸ ਤੋਂ ਬਾਅਦ ਜਿਹੜਾ ਐਮਐਲਏ ਮੌੜ ਤੋਂ ਹੈ ਮਾਈਸਰਖਾਨਾ, ਉਹਨੂੰ ਤਿੰਨ ਵਾਰੀ ਇੱਕ ਹਫ਼ਤੇ 'ਚ ਲੋਕਾਂ ਨੇ ਘੇਰਿਆ। ਉਧਰ ਮੁੱਖ ਮੰਤਰੀ ਭਗਵੰਤ ਮਾਨ ਛਾਜਲੀ ਆਏ, ਉੱਥੇ ਬੜਾ ਤਿੱਖਾ ਵਿਰੋਧ ਕਿਸਾਨਾਂ ਨੇ, ਲੋਕਾਂ ਨੇ ਮੁੱਖ ਮੰਤਰੀ ਸਾਹਿਬ ਦਾ ਕੀਤਾ। ਉਧਰ ਜਿਹੜੇ ਐਮਐਲਏ ਸ਼ੈਰੀ ਕਲਸੀ, ਉਹਦਾ ਬੜਾ ਤਿੱਖਾ ਵਿਰੋਧ ਹੋਇਆ। ਰਸਤੇ 'ਚ ਗੱਡੀਆਂ ਰੋਕ ਕੇ ਲੋਕਾਂ ਨੇ ਤਿੱਖੇ ਸਵਾਲ ਕੀਤੇ ਨੇ। ਐਮਐਲਏ ਸਾਹਿਬ ਦੀ ਬਹਿਸ ਹੋਈ ਹੈ ਲੋਕਾਂ ਦੇ ਨਾਲ। ਐਮਐਲਏ ਵੀ ਫਿਰ ਗੱਡੀ ਦੇ ਉੱਤੇ ਚੜ ਗਿਆ, ਬੋਨਟ ਤੇ ਖੜ ਗਿਆ, ਬਹਿਸ ਹੋਈ। ਐਮਐਲਏ, ਲੋਕ ਕਹਿੰਦੇ ਸੀ ਸਰਕਾਰ ਮੁਰਦਾਬਾਦ ਤੇ ਐਮਐਲਏ ਕਹਿੰਦਾ ਸੀ ਸਰਕਾਰ ਜਿੰਦਾਬਾਦ। ਪਹਿਲੀ ਵਾਰ ਉੱਨੀ ਸੌ ਸੰਤਾਲੀ ਤੋਂ ਬਾਅਦ ਇਹ ਸੀਨ ਵੇਖਣ ਨੂੰ ਮਿਲਿਆ ਵੀ ਕੋਈ ਐਮਐਲਏ, ਲੋਕਾਂ ਦਾ ਨੁਮਾਇੰਦਾ, ਲੋਕਾਂ ਦੇ ਸਾਹਮਣੇ ਹਿੱਕ ਤੇ ਹੱਥ ਮਾਰ ਮਾਰ ਕੇ ਸਰਕਾਰ ਜਿੰਦਾਬਾਦ, ਸਰਕਾਰ ਜਿੰਦਾਬਾਦ, ਸਾਡੀ ਪਾਰਟੀ ਜਿੰਦਾਬਾਦ ਦੇ ਨਾਅਰੇ ਲਾ ਰਿਹਾ ਸੀ। ਹੁਣ ਦੇਖੋ, ਲੋਕਾਂ ਦੇ ਨੁਮਾਇੰਦੇ ਲੋਕਾਂ ਨੂੰ ਜਵਾਬਦੇਹ ਹੁੰਦੇ ਨੇ ਤੇ ਹੋਣੇ ਚਾਹੀਦੇ ਨੇ। ਆਖਰ ਲੋਕਾਂ ਨੇ ਚੁਣਿਆ। ਜਦੋਂ ਉਹ ਕਹਿੰਦੇ ਨਾ ਵੋਟਾਂ ਵੇਲੇ ਬਾਪੂ ਕਹਿੰਦੇ ਮੁੜ ਕੇ ਸਾਡੀ ਸਾਰ ਨਾ ਲੈਂਦੇ, ਇਹ ਗੱਲ ਆ ਸੱਚ। ਵੋਟਾਂ ਵੇਲੇ ਮੂੰਹ ਤੇ ਕਹਿ ਰਹੇ ਸੀ ਲੋਕ ਵੀ ਵੋਟਾਂ ਵੇਲੇ ਤੁਸੀਂ ਉਦੋਂ ਮਿੰਨਤਾਂ ਕਰਨ ਆਉਣੇ ਹੋ, ਬਾਅਦ ਚ ਗੱਲ ਨਹੀਂ ਸੁਣਦੇ ਤੁਸੀਂ ਲੋਕਾਂ ਦੀ। ਤਾਂ ਬਾਅਦ ਦੇ ਵਿੱਚ ਸੱਚਮੁੱਚ ਜਦੋਂ ਸੱਤਾ ਦਾ ਨਸ਼ਾ, ਤਾਕਤ ਦਾ ਨਸ਼ਾ ਦਿਮਾਗ ਨੂੰ ਚੜਦਾ, ਉਹ ਯਾਰ ਇਹ ਚਿੱਟੇ ਦੇ ਨਸ਼ੇ ਨਾਲੋਂ ਭੈੜਾ, ਇਹ ਹੈਰੋਇਨ ਦੇ ਨਸ਼ੇ ਨਾਲੋਂ ਭੈੜਾ। ਜਦੋਂ ਇਹ ਦਿਮਾਗ ਨੂੰ ਚੜਦਾ ਨਾ, ਫਿਰ ਬੰਦੇ ਦਾ ਬੁਰਾ ਹਾਲ ਕਰਦਾ। ਤੇ ਇਸੇ ਤਰ੍ਹਾਂ ਚੜਿਆ ਦਿਮਾਗ ਨੂੰ ਇਹ ਕਈਆਂ ਦੇ। ਸੋ ਅੱਜ ਖਬਰ ਆ ਰਹੀ ਹੈ ਕਿ ਜਿਹੜੇ ਕੁਲਤਾਰ ਸਿੰਘ ਸੰਧਵਾਂ, ਉਹ ਗਏ ਆ ਇੱਕ ਪਿੰਡ, ਉੱਥੇ ਕਿਸਾਨਾਂ ਨੇ ਘੇਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਪੁਲਿਸ ਜਿਹੜੀ ਹੈ ਵਿਚਾਲੇ ਆ ਜਾਂਦੀ, ਚਲੋ ਪੁਲਿਸ ਦੀ ਡਿਊਟੀ ਹੈ, ਉਹਨਾਂ ਨੇ ਆਉਣਾ ਹੀ ਆ। ਪਰ ਇੱਕ ਸਵਾਲ ਵੱਡਾ ਹੈ, ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਹੁਣ ਕਰੇ ਤੇ ਕੀ ਕਰੇ? ਕੀ ਪੁਲਿਸ ਦੀ ਲਾਠੀ ਗੋਲੀ ਨਾਲ ਲੋਕਾਂ ਨੂੰ ਦਬਾਵੇ ਜਾਂ ਲੋਕਾਂ ਦੇ ਪੁਖਤਾ ਜਵਾਬ ਲੈ ਕੇ ਜਾਵੇ? ਮੈਨੂੰ ਲੱਗਦਾ ਹੈ ਤਰੀਕੇ ਦੋਵੇਂ ਨੇ, ਪਰ ਜੇ ਆਮ ਆਦਮੀ ਪਾਰਟੀ ਇਸ ਚੱਕਰ 'ਚ ਪੈ ਗਈ ਵੀ ਲੋਕਾਂ ਨੂੰ ਲਾਠੀ ਨਾਲ ਦਬਾਉਣਾ ਹੈ, ਗੋਲੀ ਨਾਲ ਦਬਾਉਣਾ ਹੈ, ਪੁਲਿਸ ਨਾਲ ਦਬਾਉਣਾ ਹੈ, ਫਿਰ ਆਮ ਆਦਮੀ ਪਾਰਟੀ ਨੇ ਮਾਰ ਖਾ ਜਾਣੀ ਵੱਡੀ। ਇਸ ਕਰਕੇ ਆਮ ਆਦਮੀ ਪਾਰਟੀ ਜੇ ਇਹਦੇ ਉਲਟ ਚੱਲ ਕੇ ਲੋਕਾਂ ਦੇ ਸਵਾਲਾਂ ਦੇ ਜਵਾਬ ਤੇ ਮਸਲਿਆਂ ਦੇ ਹੱਲ ਲੈ ਕੇ ਵੜੇ ਪਿੰਡਾਂ 'ਚ ਜਾਂ ਜਿੱਥੇ ਵੀ ਜਾਂਦੀ ਹੈ, ਤਾਂ ਮੈਨੂੰ ਲੱਗਦਾ ਫੇਰ ਕੁਝ ਫਾਇਦਾ ਆਮ ਆਦਮੀ ਪਾਰਟੀ ਨੂੰ ਮਿਲ ਸਕਦਾ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਵੇਖੋ, ਨਸ਼ੇ ਦੇ ਮੁੱਦੇ ਤੇ ਜਿਹੜੀ ਮੁਹਿੰਮ ਚੱਲ ਰਹੀ ਆ, ਇਹਦੇ ਉੱਪਰ ਤੁਹਾਨੂੰ ਕੀ ਲੱਗਦਾ ਕਿ ਇਹ ਵੱਡੇ ਮਗਰਮੱਛਾਂ ਨੂੰ ਵੀ ਹੱਥ ਪਏਗਾ ਜਾਂ ਕੰਮ ਹੇਠਾਂ ਹੇਠਾਂ ਹੀ ਚੱਲੀ ਜਾਏਗਾ, ਜਿਵੇਂ ਕਿ ਬਹੁਤ ਸਾਰੇ ਲੋਕ ਇਹ ਸਵਾਲ ਉਠਾ ਰਹੇ ਨੇ। ਹੁਣ ਇੱਕ ਅੱਜ ਹੋਰ ਵੱਡੀ ਖਬਰ ਆਈ ਹੈ। ਜਲੰਧਰ ਦੇ ਇੱਕ ਯੂਟਿਊਬਰ ਦੇ ਘਰ ਦੇ ਉੱਪਰ ਪਿਛਲੇ ਦਿਨੀ ਗ੍ਰਨੇਡ ਡਿੱਗਿਆ ਸੀਗਾ। ਉਸ ਮਾਮਲੇ 'ਚ ਅੱਗੇ ਵੱਡੀ ਅਪਡੇਟ ਆਈ ਹੈ। ਇੱਕ ਫੌਜ ਦੇ ਫੌਜੀ ਨੂੰ ਫੜਿਆ ਗਿਆ ਜੰਮੂ ਕਸ਼ਮੀਰ ਦੇ ਰਜੌਰੀ ਦੇ ਨੌਸ਼ਹਿਰਾ ਤੋਂ। ਉਹ ਫੌਜੀ ਦੇ ਉੱਪਰ ਇਹ ਦੋਸ਼ ਹੈ ਵੀ ਉਹਨੇ ਇੰਸਟਾਗ੍ਰਾਮ ਤੇ ਉਹ ਜਿਹਨੇ ਬੰਬ ਸੁੱਟਿਆ ਹਾਰਦਿਕ, ਉਸ ਹਾਰਦਿਕ ਨੂੰ ਇੰਸਟਾਗ੍ਰਾਮ ਤੇ ਵੀਡੀਓ ਭੇਜ ਭੇਜ ਕੇ ਤੇ ਹੱਥ ਗੋਲਾ ਗ੍ਰਨੇਡ ਜਿਹੜਾ ਇਹ ਬਣਾਉਣ ਤੇ ਚਲਾਉਣ ਦੀ ਟ੍ਰੇਨਿੰਗ ਦਿੱਤੀ ਹੈ। ਹੁਣ ਉਹ ਫੌਜੀ ਮੁਕਤਸਰ ਦੇ ਇੱਕ ਪਿੰਡ ਦਾ ਹੈ ਜਿਹਦਾ ਨਾਂ ਸੁਖਚੈਨ ਸਿੰਘ ਦੱਸਿਆ ਜਾ ਰਿਹਾ। ਉਹ ਫੜਿਆ ਗਿਆ ਔਰ ਉਹਨੂੰ ਉੱਥੋਂ ਜਾ ਕੇ ਪੁਲਿਸ ਫੜ ਕੇ ਲੈ ਕੇ ਆਈ ਹੈ। ਹੁਣ ਦੇਖੋ, ਇਹ ਕਿੰਨੀ ਇੱਕ ਹੈਰਾਨੀ ਦੀ ਗੱਲ ਹੈ ਕਿ ਆਰਮੀ ਦਾ ਬੰਦਾ ਤੇ ਜੇ ਉਹ ਬਾਹਰ ਦੇ ਖੌਰੂ ਪਾਉਣ ਵਾਲੇ ਬੰਦਿਆਂ ਨੂੰ ਐਦਾਂ ਗ੍ਰਨੇਡ ਬਣਾਉਣੇ ਸਿਖਾਉਂਦਾ ਹੈ, ਤਾਂ ਫਿਰ ਆਪਣੇ ਆਪ 'ਚ ਚਿੰਤਾ ਵਾਲੀ ਗੱਲ ਹੈ। ਉਧਰ ਜਿਹੜਾ ਰੌਲਾ ਪ੍ਰਤਾਪ ਸਿੰਘ ਬਾਜਵਾ ਦੇ ਪੰਜਾਹ ਬੰਬਾਂ ਵਾਲਾ ਪਿਆ, ਉਹ ਰੌਲੇ ਦੇ ਉੱਪਰ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਅਮਨ ਅਰੋੜਾ, ਉਹਨਾਂ ਨੇ ਸਿੱਧਾ ਚੈਲੰਜ ਕੀਤਾ ਪ੍ਰਤਾਪ ਬਾਜਵਾ ਨੂੰ। ਕਹਿੰਦਾ ਆ ਮੀਡੀਆ ਦੇ ਸਾਹਮਣੇ ਬਹਿਸ ਕਰਦੇ ਆ, ਕਿਉਂਕਿ ਪ੍ਰਤਾਪ ਬਾਜਵਾ ਕਹਿ ਰਿਹਾ ਮੈਂ ਠੀਕ ਕਿਹਾ ਤੇ ਉਹ ਕਹਿ ਰਿਹਾ ਤੂੰ ਗਲਤ ਕਿਹਾ। ਪਰਚਾ ਦਰਜ ਕੀਤਾ ਪ੍ਰਤਾਪ ਬਾਜਵਾ ਦੇ ਉੱਪਰ ਸਰਕਾਰ ਦੇ ਕਹਿਣ ਤੇ ਪੁਲਿਸ ਨੇ। ਮਾਮਲਾ ਹਾਈ ਕੋਰਟ ਚਲਾ ਗਿਆ। ਹਾਈ ਕੋਰਟ ਨੇ ਵੀ ਪ੍ਰਤਾਪ ਸਿੰਘ ਬਾਜਵਾ ਨੂੰ ਕਿਹਾ ਵੀ ਹੁਣ ਤੂੰ ਕੁਝ ਦਿਨ ਬੋਲਣਾ ਨਹੀਂ, ਇਸ ਮੁੱਦੇ ਤੇ ਬਿਆਨ ਨਹੀਂ ਦੇਣਾ। ਨਾਲ ਹੀ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਕੱਢ ਕੇ ਤੇ ਉਹਨਾਂ ਤੋਂ ਜਵਾਬ ਤਲਬ ਕਰ ਲਿਆ ਵੀ ਸਾਨੂੰ ਦੱਸੋ, ਕਿਉਂਕਿ ਹਾਈ ਕੋਰਟ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦਾ ਵਕੀਲ ਇਹ ਕਹਿ ਰਿਹਾ ਸੀ ਕਿ ਵੇਖੋ, ਪਹਿਲਾਂ ਪੁਲਿਸ ਕੋਲ ਜੇ ਸ਼ਿਕਾਇਤ ਜਾਂਦੀ ਹੈ ਤਾਂ ਪਹਿਲਾਂ ਪੜਤਾਲ ਹੋਣੀ ਚਾਹੀਦੀ ਹੈ, ਫਿਰ ਐਫ ਆਈ ਆਰ ਤੇ ਪਰਚਾ ਦਰਜ ਹੋਣਾ ਚਾਹੀਦਾ। ਤੇ ਵਕੀਲ ਇਹ ਕਹਿ ਰਹੇ ਸੀ ਕੋਰਟ ਦੇ ਵਿੱਚ ਵੀ ਇਹਨਾਂ ਨੇ ਪਹਿਲਾਂ ਪਰਚਾ ਦਰਜ ਕਰ ਲਿਆ ਤੇ ਫਿਰ ਕਹਿੰਦੇ ਅਸੀਂ ਪੜਤਾਲ ਕਰਨੀ ਹੈ ਤੇ ਪੁੱਛਗਿੱਛ ਬਾਅਦ ਚ ਕਰਨੀ ਹੈ, ਵੀ ਇਹ ਕਿੱਧਰ ਦਾ ਕਾਨੂੰਨ ਹੈ? ਤਾਂ ਅਦਾਲਤ ਨੇ ਦੋਨਾਂ ਧਿਰਾਂ ਦੇ ਪੱਖਾਂ ਨੂੰ ਸੁਣਿਆ। ਸੁਣ ਕੇ ਫਿਰ ਅਦਾਲਤ ਨੇ ਇਹ ਨਤੀਜਾ ਕੱਢਿਆ ਵੀ ਚੌਵੀ ਬਾਈ ਅਪ੍ਰੈਲ ਤੱਕ ਪ੍ਰਤਾਪ ਸਿੰਘ ਬਾਜਵਾ ਦੀ ਗ੍ਰਿਫਤਾਰੀ ਨਹੀਂ ਹੋ ਸਕੇਗੀ।
ਦੂਜੇ ਨੰਬਰ ਤੇ ਉਦੋਂ ਤੱਕ ਪੰਜਾਬ ਸਰਕਾਰ ਜਵਾਬ ਤਲਬ ਕਰੇ, ਮਤਲਬ ਦੇਵੇ ਵੀ ਇਹ ਸਾਰੇ ਮਾਮਲੇ ਦੇ ਉੱਪਰ ਕਿਵੇਂ ਕੀ ਕੁਛ ਕੀਤਾ ਗਿਆ। ਤੇ ਨਾਲ ਹੀ ਪ੍ਰਤਾਪ ਬਾਜਵੇ ਨੂੰ ਓਨੇ ਦਿਨ ਥੋੜਾ ਚੁੱਪ ਰਹਿਣ ਦੀ ਹਦਾਇਤ ਵੀ ਹਾਈ ਕੋਰਟ ਨੇ ਕੀਤੀ ਹੈ। ਹੁਣ ਜੇ ਆਪਾਂ ਇਹਦਾ ਨਿਚੋੜ ਕੱਢੀਏ, ਪਹਿਲੀ ਗੱਲ ਗੱਲ ਤਾਂ ਪ੍ਰਤਾਪ ਬਾਜਵੇ ਦੀ ਵੀ ਗਲਤ ਆ। ਜੇ ਗੱਲ ਪੁਖਤਾ ਨਹੀਂ ਗੀ, ਸਬੂਤਾਂ ਨਾਲ ਨਹੀਂ ਗੀ, ਫਿਰ ਅੰਦਾਜ਼ੇ ਦੇ ਆਧਾਰ ਤੇ ਕਰੋ ਨਾ ਵੀ ਸਾਡੇ ਕੋਲ ਐਦਾਂ ਦੀਆਂ ਜਾਣਕਾਰੀਆਂ ਆ ਰਹੀਆਂ, ਸ਼ੱਕ ਜਤਾਇਆ ਜਾ ਰਿਹਾ ਜਾਂ ਖਦਸ਼ਾ ਜਤਾਇਆ ਜਾ ਰਿਹਾ, ਜਾਂ ਸਾਡੇ ਕੋਲ ਨਿਕਲ ਕੇ ਗੱਲਾਂ ਇਦਾਂ ਦੀਆਂ ਆ ਰਹੀਆਂ ਨੇ, ਕੁਝ ਲੋਕ ਦੱਸ ਰਹੇ ਨੇ, ਐਂ ਗੱਲ ਕਰ ਲਓ। ਤੁਸੀਂ ਐਂ ਗੱਲ ਜਦੋਂ ਕਰ ਰਹੇ ਹੋ ਵੀ ਜਿਵੇਂ ਸਾਰੀ ਗੱਲ ਦੀ ਪੁਖਤਾ ਤੇ ਸਹੀ ਜਾਣਕਾਰੀ ਤੁਹਾਡੇ ਕੋਲ ਹੁੰਦੀ ਹੈ, ਪੰਜਾਹ ਬੰਬ ਆਏ ਨੇ, ਅਠਾਰਾਂ ਚੱਲ ਗਏ ਨੇ, ਬੱਤੀ ਅਜੇ ਪਏ ਨੇ, ਤਾਂ ਫਿਰ ਜਿਵੇਂ ਉਹ ਭਗਵੰਤ ਮਾਨ ਨੇ ਚੇੜ ਲਾ ਕੇ ਸਾਰੀ ਗੱਲ ਸੁਣਾਈ, ਫਿਰ ਤਾਂ ਆਪੇ ਫਾਥੜੀਏ ਨੀ ਤੈਨੂੰ ਕੌਣ ਛਡਾਏ ਵਾਲੀ ਗੱਲ ਬੰਨੀ ਹੈ। ਸੋ ਜਿਹੜੇ ਪ੍ਰਤਾਪ ਬਾਜਵਾ ਨੇ ਉਹ ਆਪੇ ਫਾਥੜੇ ਨੇ, ਹੁਣ ਉਹਨਾਂ ਨੂੰ ਕੌਣ ਛਡਾਉਂਦਾ, ਇਹ ਵੇਖਣ ਵਾਲੀ ਗੱਲ ਹੋਏਗੀ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਬਹੁਤ ਮਿਹਰਬਾਨੀ।